ਅੱਜ ਨਾ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨ ਲੱਗੀ ਹਾਂ। ਤੁਸੀਂ ਮੈਨੂੰ ਸੁਣ ਕੇ ਤੇ ਆਪਣਾ ਰਿਵਿਊ ਜ਼ਰੂਰ ਦਿਓ ਕਮੈਂਟ ਦੇ ਵਿੱਚ, ਤੁਹਾਨੂੰ ਇਹ ਕਿੱਦਾਂ ਲੱਗੀ। ਇੱਕ ਵਾਰੀ ਦੀ ਗੱਲ ਆ, ਇੱਕ ਰਾਜਾ ਹੁੰਦਾ, ਬਹੁਤ ਅਮੀਰ ਹੁੰਦਾ, ਉਹਦੇ ਕੋਲ ਸ਼ਾਂਤੀ ਦੀ ਕਮੀ ਹੁੰਦੀ ਤੇ ਉਹ ਆਪਣੇ ਰਾਜ 'ਚ ਅਲੱਗ-ਅਲੱਗ ਤਰ੍ਹਾਂ ਦੇ ਚਿੱਤਰਕਾਰਾਂ ਨੂੰ ਸੱਦਦਾ ਤੇ ਉਹ ਉਹਨਾਂ ਨੂੰ ਇੱਕ ਸ਼ਾਂਤੀ ਦੀ ਤਸਵੀਰ ਬਣਾਉਣ ਦੇ ਲਈ ਕਹਿੰਦਾ। ਅਲੱਗ-ਅਲੱਗ ਚਿੱਤਰਕਾਰ ਆਉਂਦੇ ਨੇ, ਉਹਨਾਂ ਨੇ ਤਸਵੀਰਾਂ ਬਣਾ ਕੇ ਰਾਜੇ ਦੇ ਸਾਹਮਣੇ ਰੱਖ ਦਿੱਤੀਆਂ। ਪਹਿਲੀ ਤਸਵੀਰ ਸੀ, ਉਹ ਬਹੁਤ ਹੀ ਸੁੰਦਰ ਬਣੀ ਹੋਈ ਸੀਗੀ, ਜਿਹਦੇ ਵਿੱਚ ਝਰਨੇ ਸੀ, ਸਮੁੰਦਰ ਦੀ ਗਹਿਰਾਈ ਸੀ ਤੇ ਜਿਹੜੀ ਕੁਦਰਤ ਦੀ ਸੁੰਦਰਤਾ ਦਿਖਾਈ ਗਈ ਸੀ। ਰਾਜੇ ਨੇ ਉਸ ਨੂੰ ਨਾ ਕਰ ਦਿੱਤਾ। ਉਸਨੇ ਕਿਹਾ ਕਿ ਇਹ ਸ਼ਾਂਤੀ ਦੀ ਤਸਵੀਰ ਨਹੀਂ ਆ। ਫਿਰ ਉਹ ਦੂਸਰੀ ਤਸਵੀਰ ਕੋਲ ਗਿਆ। ਦੂਸਰੀ ਤਸਵੀਰ ਦੇ ਵਿੱਚ ਵੀ ਬਹੁਤ ਸੋਹਣੇ ਸੁੰਦਰ ਜਿੱਦਾਂ ਆਪਣੇ ਫਲਾਵਰ ਸੀ, ਸਾਰਾ ਕੁਝ ਸੀ, ਦਰਖਤ ਸੀ ਰੰਗ ਬਰੰਗੇ, ਜਿੰਨੀ ਕੁ ਕੁਦਰਤ ਦੀ ਸੁੰਦਰਤਾ ਸੀ ਨਾ, ਉਹਨਾਂ ਨੇ ਉਹਦੇ ਵਿੱਚ ਰੱਖੀ ਹੋਈ ਸੀ। ਰਾਜੇ ਨੇ ਉਸ ਨੂੰ ਵੀ ਮਨਾ ਕਰ ਦਿੱਤਾ। ਜਦ ਰਾਜਾ ਤੀਸਰੀ ਤਸਵੀਰ ਕੋਲ ਗਿਆ ਤਾਂ ਸਾਰੇ ਉਸ ਤਸਵੀਰ ਨੂੰ ਵੇਖ ਕੇ ਖਾਮੋਸ਼ ਹੋ ਗਏ। ਜਿੰਨੀ ਉੱਥੋਂ ਦੀ ਪ੍ਰਜਾ ਸੀ, ਉਹ ਸਾਰੀ ਹੈਰਾਨ ਹੋ ਗਈ ਤੇ ਉਹਨਾਂ ਨੇ ਕਿਹਾ ਕਿ ਇਸ ਚਿੱਤਰਕਾਰ ਨੂੰ ਤੇ ਤਸਵੀਰ ਬਣਾਉਣ ਦੀ ਅਕਲ ਹੀ ਨਹੀਂ ਹੈ ਕਿ ਇਸ ਨੇ ਆ ਕਿਹੜੀ ਤਸਵੀਰ ਬਣਾ ਦਿੱਤੀ ਆ ਕਿ ਆਸਮਾਨ ਤੋਂ ਬਿਜਲੀ ਗਰਜ ਰਹੀ ਆ ਤੇ ਇੰਨਾ ਮੀਂਹ, ਹਨੇਰੀ, ਝੱਖੜ ਇਸ ਦੇ ਵਿੱਚ ਦਿਖਾਈ ਦੇ ਰਿਹਾ, ਤੇ ਇਹ ਕਿਹੜੀ ਸ਼ਾਂਤੀ ਦੀ ਤਸਵੀਰ ਹੋਈ ਬਈ, ਇਹ ਤੇ ਅਸ਼ਾਂਤੀ ਦੀ ਤਸਵੀਰ ਹੋਈ। ਤੇ ਰਾਜੇ ਨੇ ਕਿਹਾ, ਨਹੀਂ, ਇਹ ਅਸਲ ਸ਼ਾਂਤੀ ਦੀ ਤਸਵੀਰ ਆ। ਤੁਸੀਂ ਦੇਖੋ, ਇਸ ਮੀਂਹ, ਹਨੇਰੀ, ਝੱਖੜ ਦੇ ਵਿੱਚ ਇੱਕ ਚਿੜੀ ਆਪਣੇ ਆਂਡਿਆਂ ਦੇ ਕੋਲ ਬੇਡਰ ਹੋ ਕੇ ਬੈਠੀ ਆ, ਉਹਦੇ ਅੰਦਰ ਇੱਕ ਸ਼ਾਂਤੀ ਆ। ਇਹ ਸ਼ਾਂਤੀ ਅਸ਼ਾਂਤੀ ਦੇ ਵਿੱਚ ਸ਼ਾਂਤੀ ਦੀ ਤਸਵੀਰ ਹੈ। ਤੇ ਸਾਨੂੰ ਇਸ ਤੋਂ ਸਿੱਖਿਆ ਕੀ ਮਿਲਦੀ ਆ ਕਿ ਮੁਸੀਬਤ ਚਾਹੇ ਜ਼ਿੰਦਗੀ 'ਚ ਜਿੱਡੀ ਮਰਜ਼ੀ ਵੱਡੀ ਹੋ ਜਾਵੇ, ਜਿੱਡੀ ਮਰਜ਼ੀ ਵੱਡੀ ਆ ਜਾਵੇ, ਆਪਦੀ ਸ਼ਾਂਤੀ ਨਾ ਖੋਵੋ, ਆਪਣੇ ਮਨ ਦਾ ਸੰਤੁਲਨ ਨਾ ਖੋਵੋ, ਕਿਉਂਕਿ ਕਈ ਵਾਰ ਅਸੀਂ ਡਰ ਕੇ ਕਈ ਵਾਰ ਇਹੋ ਜਿਹੇ ਸਟੈਪ ਚੁੱਕ ਲੈਂਦੇ ਹਾਂ ਕਿ ਉਹਨਾਂ ਦੀ ਭਰਵਾਈ ਭਰਪਾਈ ਜਿਹੜੀ ਹੈ ਸਾਡੇ ਤੋਂ ਸਾਰੀ ਉਮਰ ਨਹੀਂ ਹੁੰਦੀ।